ਇਹਦੇ ਗੇਅਰ ਪੰਜ ਨੇ, hundred 'ਚ ਗੇਅਰ ਨਹੀਂ ਪੰਜ ਆਉਂਦੇ ਹੁੰਦੇ ਹੈਗੇ। ਆਹ ਦੂਆ, ਇਹ ਆਹ ਤੀਆ ਪੈ ਗਿਆ ਇਹ। ਤੇ ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ ਨਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਯਾਮਾ ਲੈ ਕੇ ਆਏ, ਇਹ ਵੇਚਣਾ ਨਹੀਂ ਹੈਗਾ, ਯਾਨੀ ਕਿ ਆਪਣੇ ਮਿੱਤਰ ਨੇ ਤਿਆਰ ਕਰਾਇਆ ਵਾ ਸੀਗਾ ਮੋਟਰਸਾਈਕਲ। ਇਹਦੀ ਆਪਾਂ ਤੁਹਾਨੂੰ ਖਾਸੀਅਤ ਚੀਜ਼ ਦਿਖਾਵਾਂਗੇ। hundred ਆ ਇਹ, ਤੇ ਇਹਦੇ ਗੇਅਰ ਪੰਜ ਨੇ। ਮੇਨ ਚੀਜ਼ ਜਿਹੜੀ, ਇਹਦੇ ਗੇਅਰ ਪੰਜ ਨੇ, hundred 'ਚ ਗੇਅਰ ਨਹੀਂ ਪੰਜ ਆਉਂਦੇ ਹੁੰਦੇ ਹੈਗੇ, ਇਹਦੇ ਯਾਨੀ ਕਿ ਗੇਅਰ ਪੰਜ ਨੇ ਇਹਦੇ। ਤੇ ਹੋਰ ਮੈਂ ਤੁਹਾਨੂੰ ਚੈੱਕ ਕਰਾਣਾ, ਉੱਨੀ ਸੌ ਤਰਾਨਵੇਂ ਮਾਡਲ ਆ ਮੋਟਰਸਾਈਕਲ ਇਹ, ਤਿਆਰ ਹੋਇਆ ਹੋਇਆ ਪਹਿਲਾਂ, ਯਾਨੀ ਕਿ kabad ਸੀਗਾ ਉਹਨਾਂ ਦਾ, ਤੇ ਉਹਨਾਂ ਨੂੰ ਯਾਨੀ ਕਿ ਨੌਲੇਜ ਬਹੁਤ ਸੀਗੀ ਹਨਾ। ਇਹ ਹੁਣ ਗੇਅਰ ਪੰਜ, ਤੁਸੀਂ ਕਹੋਗੇ ਵੀ ਯਾਰ ਇਹ ਗੇਅਰ ਪੰਜ ਕਿੱਦਾਂ ਹਨਾ ਇਹਦੇ, ਵੀ ਇਹ ਤਾਂ ਚੈਂਬਰ ਚੁੰਬਰ ਸਾਰੇ ਸੇਮ ਹੀ ਨੇ, ਇਹ ਇਹ ਸਿੰਪਲ ਨੇ। ਇਹ 'ਚ ਯਾਨੀ ਸੀਗੇ ਉਹਨਾਂ ਨੇ ਆਪਦੇ ਹਿਸਾਬ ਨਾਲ ਤਿਆਰ ਕਰਾਇਆ ਹੋਇਆ। ਇਹ ਸਿੰਪਲ ਦੇਖਣ ਨੂੰ ਲੱਗਦਾ ਵੀ ਚਾਰ ਗੇਅਰਾਂ ਵਾਲਾ, ਪਰ ਪੰਜ ਗੇਅਰਾਂ ਵਾਲਾ ਬਾਬੇ ਉਹ ਇਹ। ਮੈਂ ਤੁਹਾਨੂੰ ਗੇਅਰ ਚੈੱਕ ਕਰਾਉਣਾ ਹੁਣ ਪਾ ਕੇ ਤੁਹਾਨੂੰ, ਬਾਕੀ ਚਲਾ ਕੇ ਵੀ ਦਿਖਾਊਂਗਾ ਮੈਂ ਤੁਹਾਨੂੰ। ਆਹ ਨਿਊਟਰਲ ਆ, ਆਹ ਪਹਿਲਾ ਪੈ ਗਿਆ, ਆਹ ਨਿਊਟਰਲ ਹੋ ਗਿਆ, ਆਹ ਦੂਆ, ਇਹ ਆਹ ਤੀਆ ਪੈ ਗਿਆ, ਆਹ ਚੌਥਾ ਪੈ ਗਿਆ, ਆਹ ਪੰਜਵਾਂ ਪੈ ਗਿਆ। ਪੰਜ ਗੇਅਰ ਨੇ ਬਾਬੇ ਇਹਦੇ, hundred ਆ ਇਹ। ਤੇ ਹੁਣ ਮੈਂ ਨਿਊਟਰਲ ਕਰਦਾ, ਆਹ ਨਿਊਟਰਲ ਹੋ ਗਿਆ, ਇਹ ਗੇਅਰ ਕੱਟ ਗਿਆ, ਇਹ ਇਹ ਆਹ ਫੇਰ ਕੱਟ ਗਿਆ, ਆਹ ਹੁਣ ਦੂਏ ਚ ਆ ਗਿਆ, ਆਹ ਨਿਊਟਰਲ ਹੋ ਗਿਆ, ਆਹ ਦੇਖੋ ਆਹ ਪਹਿਲਾ ਪੈ ਗਿਆ। ਇਹ ਯਾਨੀ ਕਿ ਬਾਬੇ ਉਹ ਇੱਕ ਚੀਜ਼ ਆ ਜਿਹੜੀ ਇਹ ਯਾਨੀ ਕਿ ਅੱਜ ਦੇ ਜਿਹੜੇ ਨਵੇਂ ਬੰਦੇ ਨੇ ਹਨਾ, ਯਾਨੀ ਕਿ ਨਵੇਂ ਜਿਹੜੇ ਯਾਮੇ ਤਿਆਰ ਕਰਾਉਂਦੇ ਉਹਨਾਂ ਨੂੰ ਪਤਾ ਨਹੀਂ ਹੈਗਾ, ਨੌਲੇਜ ਨਹੀਂ ਹੈਗੀ ਇਹ ਚੀਜ਼ਾਂ ਬਾਰੇ। ਯਾਨੀ ਕਿ ਇਹਦੇ ਨਾਲ ਬਾਬੇ ਫਰਕ ਕੀ ਪੈ ਗਿਆ, ਇੱਕ ਤਾਂ ਐਵਰੇਜ ਵੱਧ ਗਈ ਮੋਟਰਸਾਈਕਲ ਦੀ ਨਾ, ਭਜਾਈ ਵੱਧ ਗਈ। ਇਹ ਯਾਨੀ ਕਿ ਸੱਠ ਪਲੱਸ ਐਵਰੇਜ ਦੇ ਰਿਹਾ ਹੁਣ ਇਹ hundred, ਯਾਨੀ ਕਿ ਉਹ ਵੈਸੇ ਪੰਜਾਹ ਪਚਵੰਜਾ ਦੀ ਤਾਂ ਵੈਸੇ ਦਿੰਦੀ ਹੈ ਜੇ ਬੰਦਾ ਨੋਰਮਲ ਕਰਾਵੇ, ਸੈੱਟ ਚਲਾਵੇ ਐ ਨਾ, ਤੇ ਇਹ ਸੱਠ ਪੈਂਹਠ ਦੀ ਬਾਬੇ ਪਲੱਸ ਕਰ ਰਿਹਾ। ਉਹਦੇ ਨਾਲ ਇਹਦੇ ਭਜਾਈ 'ਚ ਵੀ ਬੜਾ ਫਰਕ ਪੈ ਗਿਆ। ਇਹ ਘੱਟੋ ਘੱਟ ਇੱਕ ਸੌ ਤੀਹ ਪਲੱਸ ਕਰਦਾ ਇਹ ਮੋਟਰਸਾਈਕਲ, ਤੇ ਤਿਆਰ ਵਧੀਆ ਹੋਇਆ ਹੋਇਆ ਹੈ ਨਾ, ਯਾਨੀ ਕਿ ਆਹ ਮੀਂਹ ਮੂੰਹ ਪਈ ਜਾਂਦਾ ਨਾ ਹੁਣ, ਗੰਦਾ ਹੋਇਆ ਹੋਇਆ। ਤੇ ਇਹ ਯਾਨੀ ਕਿ ਵੇਚਣਾ ਨਹੀਂ ਹੈਗਾ, ਮੈਂ ਤੁਹਾਨੂੰ ਚੀਜ਼ ਦਿਖਾਉਣ ਵਾਸਤੇ ਵੀਡੀਓ ਬਣਾਉਣ ਲੱਗਿਆ ਵੀ ਬਾਹਲੀ ਘੈਂਟ ਚੀਜ਼ ਆ ਯਾਰ ਇਹ, ਸਵਾਦ ਬੜਾ ਆਉਂਦਾ। ਯਾਨੀ ਕਿ ਜਿਵੇਂ ਆਪਣਾ ਬੰਦਾ ਚੈਂਬਰ ਚੁੰਬਰ ਦੇਖ ਕੇ ਕਹੂਗਾ ਵੀ ਪੰਜ ਗੇਅਰਾਂ ਵਾਲਾ ਨਹੀਂ ਹੈਗਾ ਹਨਾ ਇਹ, ਵੀ hundred ਆ। ਹੁਣ ਮੈਂ ਤੁਹਾਨੂੰ ਦਿਖਾਤਾ, ਉਸ ਤੋਂ ਬਾਅਦ 'ਚ ਹੁਣ ਮੈਂ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦਾ ਵੀ ਪੰਜ ਗੇਅਰਾਂ ਵਾਲਾ। ਅਗਲਾ ਦੇਖਦਾ ਵੀ, ਅਗਲਾ ਕਹਿੰਦਾ ਵੀ ਯਾਰ ਨਹੀਂ ਪੰਜ ਗੇਅਰਾਂ ਵਾਲੀ ਨਹੀਂ ਹੈਗਾ, ਵੀ ਯਾਨੀ ਕਿ ਉਹਨਾਂ ਦਾ ਫਰਕ ਹੁੰਦਾ ਚੈਂਬਰਾਂ ਦਾ, ਚੈਂਬਰਾਂ ਦਾ ਵੀ ਫਰਕ ਹੁੰਦਾ, ਅੰਦਰੋਂ ਵੀ ਫਰਕ ਹੁੰਦਾ ਉਹਨਾਂ ਦਾ। ਇਹ ਯਾਨੀ ਕਿ ਆਪ ਤਿਆਰ ਕਰਾਇਆ ਹੋਇਆ ਬੰਦੇ ਨੇ, ਪੁਰਾਣਾ ਖੁੰਡ ਸੀਗਾ, ਨੌਲੇਜ ਸੀਗੀ ਹਨਾ ਉਹਨੂੰ। ਤੇ ਹੁਣ ਮੈਂ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਾਉਣਾ, ਆਵਾਜ਼ ਬਾਹਲੀ ਘੈਂਟ ਆ ਬਾਬੇ ਇਹਦੀ। ਤੇ ਸਟਾਰਟ ਵੀ ਭਾਵੇਂ ਠੰਡ ਹੋਵੇ ਭਾਵੇਂ ਗਰਮੀ ਹੋਵੇ, ਪਹਿਲੀ ਕਿੱਕ ਹੀ ਹੋ ਜਾਂਦਾ ਇਹ। ਚੈਂਬਰ ਚੁੰਬਰ ਦੇਖ ਲਓ, ਨਾ ਕੋਈ ਘਟਾਇਆ ਵਧਾਇਆ ਨਾ ਕੁਝ ਹੋਰ ਆ, ਗੇਅਰ ਪੰਜ ਕਰੇ ਹੋਏ ਆ ਯਾਨੀ ਕਿ ਉਹਨਾਂ ਨੇ ਆਪਣੇ। ਹੁਣ ਬਾਬੇ ਤੁਹਾਨੂੰ ਮੈਂ ਚਲਾ ਕੇ ਦਿਖਾਉਣ, ਨਾਲੇ ਬਾਤ ਸੁਣਾਉਣਾ ਇਹਦੀ।
ਬਾਬੇ ਉਹ ਨਿਕਲਦਾ ਪੂਰਾ, ਹਜੇ ਪੰਜਵਾਂ ਗੇਅਰ ਪਾਉਣਾ ਸੀਗਾ ਇਹਦਾ। ਆਹ ਪਹਿਲਾ ਪੈ ਗਿਆ, ਆਹ ਦੂਆ ਪੈ ਗਿਆ, ਆਹ ਤੀਆ ਪੈ ਗਿਆ, ਆਹ ਚੌਥਾ ਪੈ ਗਿਆ, ਤੇ ਹੁਣ ਆਹ ਪੰਜਵਾਂ ਪੈ ਗਿਆ ਬਾਬੇ। ਆਹ ਪੰਜ ਗੇਅਰ ਨੇ, ਆਹ ਹੁਣ ਪੰਜਵੇਂ 'ਚ ਜਾ ਰਿਹਾ, ਕੋਈ ਝਟਕਾ ਨਹੀਂ ਹੈਗਾ, ਕੁਛ ਨਹੀਂ ਹੈਗਾ। ਮੁਰਲਾ ਟਾਇਰ ਚੱਕਦਾ ਪਹਿਲੇ 'ਚ ਵੀ ਦੂਏ 'ਚ ਵੀ, ਤੁਸੀਂ ਪਿਕਅਪ ਦਾ ਹਿਸਾਬ ਲਾ ਲਓ। ਉਹ ਤਾਂ ਪਹਿਲਾਂ ਮੈਂ ਭਜਾਇਆ ਨਹੀਂ ਸੀਗਾ। ਤੇ ਨਜ਼ਾਰਾ ਬਾਬੇ ਬਹੁਤ ਆ ਯਾਰ ਇਹਦਾ, ਕੀ ਦੱਸਾਂ ਹੁਣ ਮੈਂ ਤੁਹਾਨੂੰ, ਐਨ ਸਿਰੇ ਗੱਲਬਾਤ
ਬੜੀ ਘੈਂਟ ਚੀਜ਼ ਆ ਵੀਰੇ ਤੁਹਾਡੀ ਆ ਬਣਾਈ ਵੀ ਯਾਰ।
ਹੈ। ਕੈਟਾ ਪੂਰਾ ਉਹ ਮਿੱਤਰ ਦਾ ਆਪਣੇ ਦਾ ਆਪਣਾ ਨਹੀਂ ਹੈਗਾ ਇਹ, ਯਾਨੀ ਕਿ ਆਪਾਂ ਨੂੰ ਵਧੀਆ ਲੱਗਿਆ।
ਹਾਂ ਵੀਰੇ। ਮੈਨੂੰ ਬੜਾ ਘੈਂਟ ਲੱਗਿਆ ਵੀਰੇ, ਬੜਕ ਵੀ ਬੜੀ ਮੋਟਰਸਾਈਕਲ ਦੀ।
ਅੱਛਾ ਘੈਂਟ ਆ ਪੂਰਾ ਗੱਲਬਾਤ ਆ ਹੈ, ਬੁਲਟ ਨਾਲ ਵਧੀਆ,
ਹਾਂ ਵੀਰੇ। ਹਾਂ। ਬੁਲਟ ਨਾਲ ਸੌ ਗੁਣਾ ਵਧੀਆ ਵੀਰੇ।
ਸੌ ਗੁਣਾ ਵਧੀਆ। ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ, ਗੱਲਬਾਤ ਆ ਪੂਰੀ ਇਹਦੀ। ਤੇ ਮੈਂ ਇੱਕ ਮਿੰਟ ਬੈਕ ਕੈਮਰਾ ਕਰਕੇ ਦਿਖਾਉਣਾ ਮੁੰਡੇ ਨੂੰ।
ਹੈ ਹੀ ਜ਼ਿਆਦਾ ਦਿਖਦੀ
ਤੇ ਆਹ ਸੀਗਾ ਮਿੱਤਰ ਜਿਹੜਾ ਕਹਿੰਦਾ ਬਹੁਤ ਘੈਂਟ ਆ,
ਆ। ਮੈਂ ਵੀ ਵੀਰੇ ਬੜਾ ਹੋ ਕੇ ਆਹੀ ਲੈਣਾ ਯਾਰ।
ਤਿਆਰ ਕਰਾਏਂਗੇ ਇਹਦੇ ਨਾਲ ਮੈਂ ਹੈ।
ਹਾਂ ਵੀਰੇ।
ਇਹ ਚੀਜ਼ਾਂ ਤਾਂ ਯਾਰ ਮਿਲਦੀਆਂ ਨਹੀਂ ਹੈਗੀਆਂ, ਇਹ
ਬਹੁਤ ਘੱਟ ਹੀ ਮਿਲਦੀ ਹੈ।
ਘੱਟ ਮਿਲਦੀਆਂ ਨਾ।
ਹੈ ਬੜੀ ਘੈਂਟ ਚੀਜ਼ ਆ।
ਘੈਂਟ ਚੀਜ਼ ਆ ਸਿਰਾ, ਇਹ ਤਾਂ ਫਿਰ ਯਾਮਾ ਦਾ ਯਾਮਾ ਹੀ ਆ।
ਬੁਲਟ ਨਾਲ ਸਿਰਾ।
ਨਿਕਲਦਾ ਬਾਬੇ ਬਹੁਤ ਆ, ਬਹੁਤ ਜ਼ਿਆਦਾ ਨਿਕਲਦਾ ਬਾਬੇ। ਤੇ ਇੱਕ ਬਾਬਾ ਜੀ ਵੀਡੀਓ ਨੂੰ ਸ਼ੇਅਰ ਕਰਦੇ ਹੋ ਨਾ, ਤੇ ਜਿਹੜੇ ਜਿਹੜੇ ਬੰਦੇ ਨੂੰ ਯਾਮਿਆਂ ਦਾ ਸ਼ੌਂਕ ਆ ਹਨਾ, ਵੀ ਜਾਂ ਜਿਹਨਾਂ ਨੇ ਪੰਜ ਗੇਅਰਾਂ ਦਾ ਸਵਾਦ ਲੈਣਾ ਜਾਂ ਮਿਸਤਰੀ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਨੂੰ ਦਿਖਾਇਓ ਵੀਡੀਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਹਨਾ, ਤੇ ਕਮੈਂਟ ਕਰ ਦਿਓ ਜ਼ਰੂਰ। ਤੇ ਕਮੈਂਟਾਂ 'ਚ ਦੱਸਿਓ ਬਾਈ ਜਿਨ੍ਹਾਂ ਨੂੰ ਪਤਾ ਹੋਇਆ ਜਾਂ ਜਿਨ੍ਹਾਂ ਕੋਲ ਹੈਗੇ ਆ ਸੌ ਪੰਜ ਗੇਅਰਾਂ ਵਾਲੇ, ਇੱਕ ਸੌ ਪੈਂਤੀ 'ਚ ਵੀ ਹੋ ਜਾਂਦਾ ਪੰਜ ਗੇਅਰ, ਸੌ 'ਚ ਵੀ ਹੋ ਜਾਂਦਾ, ਜਿਹੜਾ ਪੰਜ ਗੇਅਰਾਂ ਵਾਲਾ ਹੈ ਉਹ ਤਾਂ ਹੈ ਹੀ ਹੈ ਆ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਹਨਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ। ਜੇ ਕਿਸੇ ਬੰਦੇ ਨੇ ਕੋਈ ਮੋਟਰਸਾਈਕਲ ਵੇਚਣਾ ਹੋਵੇ ਜਾਂ ਬੁਲਟ ਵੇਚਣਾ ਜਾਂ ਕੋਈ ਹੋਰ ਚੀਜ਼ ਵੇਚਣੀ, ਗੱਡੀ ਜਾਂ ਟਰੈਕਟਰ ਕੁਝ ਵੀ ਵੇਚਣਾ ਹੋਇਆ, ਆਪਾਂ ਨੂੰ ਫੋਨ ਕਰ ਸਕਦਾ ਜਾਂ ਮੈਸੇਜ ਕਰ ਸਕਦਾ। ਤੇ ਉਸ ਤੋਂ ਬਾਅਦ 'ਚ ਬਾਈ ਜੇ ਕਿਸੇ ਨੇ ਵੀਡੀਓ ਵੀ ਬਣਾਉਣੀ ਹੋਈ ਹਨਾ ਕਿਸੇ ਚੀਜ਼ ਦੀ, ਜਾਣੀ ਕਿ ਜਾਂ ਬੰਦੇ ਨੇ ਕੋਈ ਵਧੀਆ ਰੱਖੀ ਵੀ ਹੋਵੇ, ਆਪਾਂ ਨੂੰ ਦੱਸ ਸਕਦਾ, ਆਪਾਂ ਬਣਾ ਦਾਂਗੇ ਆ ਕੇ। ਤੇ ਵੀਡੀਓ ਵੀਡੀਓ ਕਿੱਦਾਂ ਲੱਗੀ ਬਾਈ ਜ਼ਰੂਰ ਦੱਸਿਓ ਹਨਾ। ਜੀ ਓਕੇ ਬਾਏ, ਟਾਟਾ, ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।